ਪਿਛਲੀ ਚੌਦਾਂ ਮਾਰਚ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਨਾਲ ਮੀਟਿੰਗ ਹੋਈ ਸੀ। ਅਸੀਂ ਇਹੀ ਪ੍ਰੋਗਰਾਮ ਜਿਹੜੇ ਅੱਜ ਇੱਥੇ ਪੁਤਲਾ ਫੂਕ ਪ੍ਰਦਰਸ਼ਨ ਕੀਤੇ ਨੇ, ਇਹ ਅਸੀਂ ਮਾਰਚ 'ਚ ਰੱਖੇ ਸੀ। ਉਹਨਾਂ ਦਾ ਸਾਨੂੰ ਗੱਲਬਾਤ ਦਾ ਸੱਦਾ ਆਇਆ, ਕਿਉਂਕਿ ਸਾਨੂੰ ਵੀ ਪਤਾ ਕਿ ਇਸ਼ੂ ਨੇ ਜਿਹੜੇ ਉਹ ਟੇਬਲ ਤੇ ਸੁਣੇ ਜਾਣੇ ਨੇ, ਹੱਲ ਹੋਣੇ ਨੇ। ਅਸੀਂ ਆਪਣਾ ਇਹ ਪ੍ਰੋਗਰਾਮ ਕੈਂਸਲ ਕਰਕੇ ਉਹਨਾਂ ਨਾਲ ਗੱਲਬਾਤ ਕਰਨ ਜਾਂਦੇ ਹਾਂ। ਸਾਰੇ ਮਸਲਿਆਂ ਦੇ ਉੱਪਰ ਸਾਨੂੰ ਜਿਹੜਾ ਲੋਲੀਪੌਪ ਆ ਉਹ ਦਿੱਤਾ ਜਾਂਦਾ। ਅਸੀਂ ਉਡੀਕ ਕਰਦੇ ਹਾਂ ਵੀ ਸ਼ਾਇਦ ਆਪਣੇ ਆਪ ਕਰ ਦੇਣਗੇ, ਤਾਂ ਆਪਣੇ ਆਪ ਨਾ ਤਾਂ ਕਾਂਗਰਸੀਆਂ ਅਕਾਲੀਆਂ ਨੇ ਕੀਤੇ ਹੱਲ ਤੇ ਨਾ ਹੀ ਜਿਹੜੇ ਬਦਲਾਅ ਦਾ ਨਾਅਰਾ ਲਗਾ ਕੇ ਆਏ ਨੇ ਇਹ ਹੱਲ ਕਰਦੇ ਨੇ। ਇਹਨਾਂ ਦੇ ਵੀ ਜਦੋਂ ਅਸੀਂ ਪਿੱਟ ਸਿਆਪਾ ਕਰਦੇ ਹਾਂ, ਫੇਰ ਮਸਲੇ ਸੁਣਦੇ ਨੇ, ਫੇਰ ਮਸਲੇ ਹੱਲ ਕਰਦੇ ਨੇ। ਅਸੀਂ ਪਿੱਛੇ ਚੱਲ ਰਹੇ ਹਾਂ Centralgovernment ਦੇ ਨਾਲੋਂ ਅੱਠ ਤੋਂ ਬਾਰਾਂ ਪਰਸੈਂਟ, ਉਹ ਤੁਸੀਂ ਨਹੀਂ ਬਹਾਲ ਕੀਤਾ। ਕੰਪਿਊਟਰ ਅਧਿਆਪਕ ਅਠਾਰਾਂ ਸਾਲ ਤੋਂ ਅਠਾਰਾਂ ਸਾਲ ਤੋਂ ਸਕੂਲਾਂ 'ਚ ਨੌਕਰੀ ਕਰ ਰਹੇ ਨੇ, ਉਹਨਾਂ ਨੂੰ ਸਿੱਖਿਆ ਵਿਭਾਗ 'ਚ ਸ਼ਿਫਟ ਨਹੀਂ ਕੀਤਾ ਗਿਆ।
ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ।
ਡਾਕਟਰ ਬਲਵੀਰ ਸਿੰਘ ਹੁਣਾਂ ਦੇ ਬਾਰ ਦੇ ਅੱਗੇ ਅਧਿਆਪਕਾਂ ਨੇ ਧਰਨਾ ਲਾਇਆ। ਕੀ ਸਾਰੀ ਗੱਲਬਾਤ ਆ, ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ ਪਹਿਲਾਂ ਪੁਤਲਾ ਵੀ ਫੂਕਿਆ ਗਿਆ। ਪੂਰੀ ਗੱਲਬਾਤ ਦੇ ਲਈ ਅਸੀਂ ਉਹਨਾਂ ਤੋਂ ਪੁੱਛਦੇ ਹਾਂ, ਕੀ ਮਸਲਾ ਕੀ ਹੈ ਜੀ ਸਾਰਾ, ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਅਸੀਂ ਅੱਜ ਇੱਥੇ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਜ਼ਿਲ੍ਹਾ ਪੱਧਰੀ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕਰਨ ਲਈ ਇਕੱਠੇ ਹੋਏ ਆ।
ਹਾਂ,
ਮਾਮਲਾ ਇਹ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਦੋ ਸਾਲ ਹੋ ਚੁੱਕੇ ਨੇ, ਪਰ ਬਹੁਤ ਅਫਸੋਸ ਦੀ ਗੱਲ ਆ ਕਿ ਲੋਕਾਂ ਨੇ ਜਿਸ ਆਸ ਦੇ ਨਾਲ ਇਹਨਾਂ ਨੂੰ ਸੱਤਾ ਤੇ ਬਿਠਾਇਆ ਕਿ ਪਹਿਲਿਆਂ ਅਕਾਲੀਆਂ, ਕਾਂਗਰਸੀਆਂ, bjp ਵਾਲਿਆਂ ਨੇ ਜੋ ਮਸਲੇ ਨਹੀਂ ਹੱਲ ਕੀਤੇ ਕਿ ਸ਼ਾਇਦ ਇਹ ਕਰਨਗੇ, ਪਰ ਅਫਸੋਸ ਦੀ ਗੱਲ ਆ ਕਿ ਜੋ ਮਸਲੇ ਸਾਡੇ ਅਧਿਆਪਕਾਂ ਦੇ ਅੱਜ ਤੋਂ ਦੋ ਸਾਲ ਪਹਿਲਾਂ ਸੀ congress ਸਮੇਂ, ਉਹੀ ਮੰਗ ਪੱਤਰ ਆ ਜਿਹੜਾ ਤੇ ਉਹੀ ਮਸਲੇ ਨੇ ਜਿਹੜੇ ਅੱਜ ਵੀ ਜਿਉਂਦੇ ਤਿਉਂ ਖੜੇ ਨੇ।
ਬਿਲਕੁਲ। ਹਾਂ, ਇੱਧਰ ਆ ਜਾਓ। ਹਾਂ
ਉਹਦੇ ਵਿੱਚੋਂ ਸਾਡੇ ਨਾਲ ਡਾਕਟਰ ਰਵਿੰਦਰ ਕੰਬੋਜ ਖੜੇ ਨੇ ਇੱਥੇ।
ਜੀ,
ਇਹ ਪੀ ਐਚ ਡੀ ਪਾਸ ਨੇ, ਐਮ ਫਿਲ ਨੇ, ਨੈਟ ਪਾਸ ਨੇ, ਟੈਟ ਪਾਸ ਨੇ, ਐਮ ਏ ਐਜੂਕੇਸ਼ਨ ਨੇ, ਬੀ ਏ ਬੀ ਐਡ ਨੇ। ਕਹਿਣ ਦਾ ਮਤਲਬ ਕਿ ਇੱਕ ਸਕੂਲ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਹੋਣ ਦੇ ਬਾਵਜੂਦ ਸਾਰੀਆਂ ਯੋਗਤਾਵਾਂ ਪ੍ਰੋਫੈਸਰ ਵਾਲੀਆਂ ਪੂਰੀਆਂ ਕਰਦੇ ਨੇ।
ਜੀ।
ਪਰ ਬਹੁਤ ਹੈਰਾਨੀ ਦੀ ਗੱਲ ਹੋਊ ਤੁਹਾਡੇ ਲਈ ਕਿ ਦੋ ਹਜ਼ਾਰ ਤੇਰਾਂ ਦੇ ਭਰਤੀ ਹੋਏ ਹੋਏ ਨੇ, ਦੋ ਹਜ਼ਾਰ ਚੌਵੀ ਚੱਲ ਰਿਹਾ, ਤੇਰਾਂ 'ਚ ਦਸ ਹਜ਼ਾਰ ਤਿੰਨ ਸੌ ਪਰ ਮੰਥ ਤੇ ਭਰਤੀ ਹੋਏ, ਅੱਜ ਵੀ ਦਸ ਹਜ਼ਾਰ ਤਿੰਨ ਸੌ ਦੇ ਉੱਪਰ ਨੇ।
ਹਾਂ ਹਾਂ,
ਨਾ ਤਾਂ ਇਹਨਾਂ ਦਾ ਮਸਲਾ ਜਿਹੜਾ ਉਹ ਪਿਛਲੀਆਂ ਸਰਕਾਰਾਂ ਨੇ ਹੱਲ ਕੀਤਾ, ਨਾ ਇਹ ਸਰਕਾਰ ਜਿਹੜੀ ਬਦਲਾਅ ਦਾ ਨਾਅਰਾ ਲਾ ਕੇ ਆਈ ਸੀ ਉਹਨੇ ਹੱਲ ਕੀਤਾ।
ਪਰ ਆਮ ਆਦਮੀ ਤਾਂ ਕਹਿ ਰਹੀ ਹੈ ਵੀ ਅਸੀਂ ਮੁਲਾਜ਼ਮਾਂ ਦੇ ਹੱਕ ਦੀ ਗੱਲ ਕਰਦੇ ਹਾਂ।
ਦੇਖੋ, ਤੁਹਾਡੇ ਸਾਹਮਣੇ ਆ ਕਿ ਇਹਨਾਂ ਦੇ ਪੈਂਡਿੰਗ ਰੈਗੂਲਰ ਆਰਡਰ ਜਾਰੀ ਕਰਨੇ ਨੇ, ਕੋਈ ਵੱਡਾ ਮਸਲਾ ਨਹੀਂ ਹੈਗਾ ਕਿ ਐਵੇਂ ਗੈਰਵਾਜਬ ਮਸਲਾ ਬਣਾ ਕੇ ਰੋਕੇ ਹੋਏ ਨੇ, ਤਾਂ ਉਹ ਜਾਰੀ ਨਹੀਂ ਕੀਤੇ ਜਾ ਰਹੇ। ਇਸੇ ਤਰ੍ਹਾਂ ਨਰਿੰਦਰ ਭੰਡਾਰੀ ਨੇ ਇੱਕ ਸਾਡੇ ਅਧਿਆਪਕ, ਉਹਨਾਂ ਦੀ ਰੈਗੂਲਰਾਈਜੇਸ਼ਨ ਰੋਕੀ ਹੋਈ ਆ। ਇੱਥੇ ਗਵਾਂਢ ਦੇ ਵਿੱਚ ਹੀ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਖਵਾਲੀ ਬਲਾਕ ਆ, ਉੱਥੋਂ ਦੇ ਜਿਹੜੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਨੇ, ਉਹਨਾਂ ਦੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਸਰਕਾਰ ਨਹੀਂ ਕਾਰਵਾਈ ਕਰ ਰਹੀ ਜਿਹੜੀ ਕਹਿੰਦੀ ਆ ਕਿ ਭ੍ਰਿਸ਼ਟਾਚਾਰ ਦੇ ਉੱਪਰ ਸਾਡੀ ਜ਼ੀਰੋ ਟੋਲਰੈਂਸ ਆ। ਤੇ ਅਸੀਂ ਉਸ ਮਸਲੇ ਦੇ ਵਿੱਚ ਕੀ ਦੇਖ ਰਹੇ ਆ? ਸਰਕਾਰ, ਮੰਤਰੀ, ਸਿੱਖਿਆ ਸਕੱਤਰ ਸਾਰੇ ਉਸ ਦੀ ਪੁਸ਼ਤ ਪਨਾਹੀ ਕਰ ਰਹੇ ਨੇ।
ਤੁਸੀਂ ਹਰਜੋਤ ਬੈਂਸ ਉਹਨਾਂ ਨਾਲ ਮਿਲੇ ਆ, ਉਹਨਾਂ ਬਾਬਤ ਗੱਲਬਾਤ ਕੀਤੀ ਸਾਰੀ? ਇਹ
ਦੇਖੋ, ਸਾਡੀ ਪਿਛਲੀ ਚੌਦਾਂ ਮਾਰਚ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਨਾਲ ਮੀਟਿੰਗ ਹੋਈ ਸੀ। ਅਸੀਂ ਇਹੀ ਪ੍ਰੋਗਰਾਮ ਜਿਹੜੇ ਅੱਜ ਇੱਥੇ ਪੁਤਲਾ ਫੂਕ ਪ੍ਰਦਰਸ਼ਨ ਕੀਤੇ ਨੇ, ਇਹ ਅਸੀਂ ਮਾਰਚ 'ਚ ਰੱਖੇ ਸੀ। ਉਹਨਾਂ ਦਾ ਸਾਨੂੰ ਗੱਲਬਾਤ ਦਾ ਸੱਦਾ ਆਇਆ, ਕਿਉਂਕਿ ਸਾਨੂੰ ਵੀ ਪਤਾ ਕਿ ਇਸ਼ੂ ਨੇ ਜਿਹੜੇ ਉਹ ਟੇਬਲ ਤੇ ਸੁਣੇ ਜਾਣੇ ਨੇ, ਹੱਲ ਹੋਣੇ ਨੇ। ਅਸੀਂ ਆਪਣਾ ਇਹ ਪ੍ਰੋਗਰਾਮ ਕੈਂਸਲ ਕਰਕੇ ਉਹਨਾਂ ਨਾਲ ਗੱਲਬਾਤ ਕਰਨ ਜਾਂਦੇ ਹਾਂ। ਸਾਰੇ ਮਸਲਿਆਂ ਦੇ ਉੱਪਰ ਸਾਨੂੰ ਜਿਹੜਾ ਲੋਲੀਪੌਪ ਆ ਉਹ ਦਿੱਤਾ ਜਾਂਦਾ। ਲੋਲੀਪੌਪ ਇਸ ਕਰਕੇ ਕਿਉਂਕਿ ਪੂਰਾ ਨਹੀਂ ਹੋਇਆ। ਇਹ ਕਿਹਾ ਜਾਂਦਾ ਕਿ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਦੁਬਾਰਾ ਮਿਲਾਂਗੇ ਤੇ ਜਿੰਨੇ ਆਹ ਤੁਹਾਡੇ ਜਿਹੜੇ ਮਸਲੇ ਨੇ ਇਹਨਾਂ ਦਾ ਹੱਲ ਕੱਢਾਂਗੇ। ਪਰ ਬਹੁਤ ਦੇਖੋ ਦੁੱਖ ਦੀ ਗੱਲ ਆ ਕਿ ਦੋ ਮਹੀਨੇ ਹੋ ਚੁੱਕੇ ਨੇ, ਹੱਲ ਕੱਢਣਾ ਤਾਂ ਬਹੁਤ ਦੂਰ ਦੀ ਗੱਲ ਆ, ਨਾ ਉਹਨਾਂ ਦਾ ਕੋਈ ਸਟਾਫ, ਨਾ ਉਹ ਖੁਦ ਸਾਡੇ ਨਾਲ ਸੰਪਰਕ ਤੱਕ ਨਹੀਂ ਕਰ ਰਹੇ।
ਮੀਟਿੰਗਾਂ ਤਾਂ ਤੁਹਾਡੀਆਂ ਪਹਿਲਾਂ ਵੀ ਹੁੰਦੀਆਂ ਹੋਈਆਂ ਨੇ, ਹੁਣ ਇਸ ਮਸਲੇ ਤੇ ਤੁਸੀਂ ਕਿਉਂ ਦੁਬਾਰਾ ਗੱਲ ਫੇਰ ਚੱਕੀ ਆ? ਕੀ ਲੱਗਦਾ ਵੀ ਹੁਣ ਚੋਣਾਂ ਦੇ ਵਿੱਚ ਵਿੱਚ ਹੱਲ ਹੋ ਸਕਦਾ?
ਦੇਖੋ, ਅਸੀਂ ਪ੍ਰੋਗਰਾਮ ਪਹਿਲਾਂ ਹੀ ਦਿੱਤਾ ਹੋਇਆ ਸੀ, ਉੱਪਰੋਂ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਤਾਂ ਫਿਰ ਦੇਖੋ ਹੁਣ ਜਿੰਨੇ ਵੀ ਇਹ ਮੰਤਰੀ ਨੇ ਜਾਂ ਇਹਨਾਂ ਦੇ ਉਮੀਦਵਾਰ ਨੇ, ਇਹ ਲੋਕਾਂ ਦੇ ਵਿੱਚ ਨੇ, ਤਾਂ ਫਿਰ ਲੋਕਾਂ ਦਾ ਵੀ ਫਰਜ਼ ਬਣਦਾ ਕਿ ਇਹਨਾਂ ਨੂੰ ਇਹਨਾਂ ਦੇ ਅੱਗੇ ਆਪਣੇ ਮਸਲੇ ਪੁੱਟ ਕਰਨ। ਅਸੀਂ ਇੱਕ ਇੱਥੇ ਸਵਾਲ ਵੀ ਪੁੱਛੇ ਸੀ, ਤੁਹਾਡੇ ਸਾਹਮਣੇ ਆ ਕਿ ਉਹਨਾਂ ਦੇ ਜਿਹੜੇ ਪੀਏ ਸੀ ਉਹ ਆਏ, ਸਾਡੇ ਸਵਾਲ ਸੁਣੇ। ਉਹਨਾਂ ਨੇ ਸੁਣਿਆ ਕਿ ਪੁਰਾਣੀ ਪੈਨਸ਼ਨ ਤੁਸੀਂ ਕਹਿੰਦੇ ਸੀ ਬਹਾਲ ਕਰਾਂਗੇ, ਤੁਸੀਂ ਨਹੀਂ ਕੀਤੀ। ਉਹਨਾਂ ਨੇ ਸੁਣਿਆ ਕਿ ਜਿੰਨੇ ਕੱਟੇ ਹੋਏ ਭੱਤੇ ਨੇ, ਪੇਂਡੂ ਭੱਤਾ ਕੱਟਿਆ ਹੋਇਆ, ਬਾਰਡਰ ਏਰੀਆ ਭੱਤਾ ਕੱਟਿਆ ਹੋਇਆ, ਉਹ ਬਹਾਲ ਕਰਾਂਗੇ, ਨਹੀਂ ਕੀਤਾ। ਮਹਿੰਗਾਈ ਭੱਤਾ ਜਿਹੜਾ ਉਹ ਅਸੀਂ ਪਿੱਛੇ ਚੱਲ ਰਹੇ ਹਾਂ Centralgovernment ਦੇ ਨਾਲੋਂ ਅੱਠ ਤੋਂ ਬਾਰਾਂ ਪਰਸੈਂਟ, ਉਹ ਤੁਸੀਂ ਨਹੀਂ ਬਹਾਲ ਕੀਤਾ। ਕੰਪਿਊਟਰ ਅਧਿਆਪਕ ਅਠਾਰਾਂ ਸਾਲ ਤੋਂ ਅਠਾਰਾਂ ਸਾਲ ਤੋਂ ਸਕੂਲਾਂ 'ਚ ਨੌਕਰੀ ਕਰ ਰਹੇ ਨੇ, ਉਹਨਾਂ ਨੂੰ ਸਿੱਖਿਆ ਵਿਭਾਗ 'ਚ ਸ਼ਿਫਟ ਨਹੀਂ ਕੀਤਾ ਗਿਆ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਸ 'ਤੇ ਜਵਾਬ ਦਿਓ। ਅਸੀਂ ਪੁੱਛਿਆ ਕਿ ਜਿਹੜੀ ਕੇਂਦਰ ਸਰਕਾਰ ਦੀ ਨੀਤੀ ਆ, ਸਿੱਖਿਆ ਨੀਤੀ, ਉਹ ਭਗਵਾਂਕਰਨ ਕਰਨਾ ਚਾਹੁੰਦੇ ਨੇ, ਤੁਸੀਂ ਉਹ ਸਿੱਖਿਆ ਨੀਤੀ ਨੂੰ ਲੁਕਵੇਂ ਰੂਪ 'ਚ ਪੰਜਾਬ 'ਚ ਲਾਗੂ ਕਰ ਰਹੇ ਹੋ, ਉਹ ਸਿਲੇਬਸਾਂ ਦੀ ਭੰਨ ਤੋੜ ਕਰ ਰਹੇ ਨੇ, ਤੁਸੀਂ ਤਿਆਰ ਹੋ ਕਿ ਅਸੀਂ ਉਹ ਜਿਹੜੇ ਗਲਤ ਸਿਲੇਬਸ ਨੇ ਉਹ ਪੜ੍ਹਾਵਾਂਗੇ? ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਸ 'ਤੇ ਸਾਨੂੰ ਸਵਾਲਾਂ ਦਾ ਕੋਈ ਜਵਾਬ ਤਾਂ ਦਿਓ, ਪਰ ਬਹੁਤ ਅਫਸੋਸ ਦੀ ਗੱਲ ਆ ਕਿ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਹਾਂ, ਇਹ ਜ਼ਰੂਰ ਆ ਕਿ ਕੱਲ੍ਹ ਸਵੇਰੇ ਸਾਢੇ ਸੱਤ ਵਜੇ ਉਹਨਾਂ ਨੇ ਭਰੋਸਾ ਦਿੱਤਾ ਕਿ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ ਤੁਹਾਡੇ ਨਾਲ ਗੱਲਬਾਤ ਕਰਨਗੇ। ਦੇਖਦੇ ਹਾਂ ਕਿ ਇਹੀ ਸਵਾਲ ਤੇ ਇਹੀ ਮੰਗ ਪੱਤਰ ਅਸੀਂ ਉਹਨਾਂ ਤੱਕ ਲੈ ਕੇ ਜਾਵਾਂਗੇ, ਉਹਨਾਂ ਨੂੰ ਇਤਰਾਜ਼ ਵੀ ਨੋਟ ਕਰਾਵਾਂਗੇ ਕਿ ਸਿੱਖਿਆ ਮੰਤਰੀ ਨੇ ਜਿਹੜੇ ਸਾਡੇ ਹਰਜੋਤ ਬੈਂਸ, ਉਹ ਹੈਂਕੜਬਾਜ਼ ਵੀ ਨੇ, ਉਹ ਮੀਟਿੰਗਾਂ ਦੇ ਵਿੱਚ ਸਹੀ ਵਿਹਾਰ ਵੀ ਨਹੀਂ ਕਰਦੇ ਤੇ ਜਿਹੜੇ ਮਸਲਿਆਂ ਦੇ ਉੱਪਰ ਭਰੋਸਾ ਦਿੰਦੇ ਨੇ ਉਹ ਭਰੋਸੇ ਵੀ ਨੇ ਜਿਹੜੇ ਉਹ ਖਰੇ ਨਹੀਂ ਹੁੰਦੇ।
ਫਿਰ ਕੀ ਲੱਗਦਾ, ਭਰੋਸੇ ਤੁਹਾਨੂੰ ਲੱਗਦਾ ਵੀ ਪੂਰੇ ਹੋ ਜਾਣਗੇ?
ਦੇਖੋ, ਸਾਡੇ ਕੋਲ ਤਾਂ ਇੱਕੋ ਰਾਹ, ਅਕਾਲੀਆਂ ਕਾਂਗਰਸੀਆਂ ਵੇਲੇ ਉਦੋਂ ਵੀ ਸਾਡੀ ਜਥੇਬੰਦੀ ਡੈਮੋਕ੍ਰੈਟਿਕ ਟੀਚਰਸ ਫਰੰਟ ਡੰਡੇ 'ਚ ਝੰਡਾ ਪਾ ਕੇ ਲੜੀ ਆ ਲੜੀ ਆ ਤੇ ਮਸਲੇ ਹੱਲ ਹੋਏ ਨੇ।
ਤੇ ਜਦੋਂ ਲੜਦੇ ਆ ਉਦੋਂ ਮਸਲੇ ਹੱਲ ਹੁੰਦੇ ਨੇ। ਜਦੋਂ ਅਸੀਂ ਉਡੀਕ ਕਰਦੇ ਆ ਵੀ ਸ਼ਾਇਦ ਆਪਣੇ ਆਪ ਕਰ ਦੇਣਗੇ, ਤਾਂ ਆਪਣੇ ਆਪ ਨਾ ਤਾਂ ਕਾਂਗਰਸੀਆਂ ਅਕਾਲੀਆਂ ਨੇ ਕੀਤੇ ਹੱਲ ਤੇ ਨਾ ਹੀ ਜਿਹੜੇ ਬਦਲਾਅ ਦਾ ਨਾਅਰਾ ਲਗਾ ਕੇ ਆਏ ਨੇ ਇਹ ਹੱਲ ਕਰਦੇ ਨੇ। ਇਹਨਾਂ ਦੇ ਵੀ ਜਦੋਂ ਅਸੀਂ ਪਿੱਟ ਸਿਆਪਾ ਕਰਦੇ ਆ, ਫੇਰ ਮਸਲੇ ਸੁਣਦੇ ਨੇ, ਫੇਰ ਮਸਲੇ ਹੱਲ ਕਰਦੇ ਨੇ।
ਪਰ ਸਾਰੇ ਦੇ ਸਾਰੇ ਅਧਿਆਪਕ ਤਾਂ ਸੜਕਾਂ ਤੇ ਧਰਨੇ ਲਾਈ ਜਾਂਦੇ ਆ, ਰੋਡ ਜਾਮ ਕਰੀ ਜਾਂਦੇ ਆ, ਆਪਦੇ ਮੰਗ ਮੰਗੀ ਜਾਂਦੇ ਆ, ਜਵਾਕਾਂ ਦਾ ਕੀ ਕਸੂਰ ਆ?
ਦੇਖੋ, ਅਸੀਂ ਜਿਹੜਾ ਇਹ ਧਰਨਾ ਅਸੀਂ ਇੱਥੇ ਢਾਈ ਵਜੇ ਅਨਾਉਂਸ ਕੀਤਾ, ਦੋ ਵਜੇ ਤੱਕ ਦਾ ਸਕੂਲ ਦਾ ਟਾਈਮ ਆ।
ਹਾਂ, ਪਹਿਲਾਂ ਪੜ੍ਹਾਇਆ ਬੱਚਿਆਂ ਨੂੰ।
ਪੰਜਾਬ ਦੇ ਇੱਕ ਅਧਿਆਪਕ ਹੀ ਐਸੇ ਨੇ ਕਿ ਜਿਹੜੇ ਉਹ ਸਕੂਲਾਂ ਦੇ ਵਿੱਚ ਵੀ ਪੜ੍ਹਾਉਂਦੇ ਨੇ ਤੇ ਆਪਣੇ ਹੱਕਾਂ ਦੇ ਪ੍ਰਤੀ ਵੀ ਜਾਗਰੂਕ ਨੇ। ਤੇ ਜਿਹੜੀ ਸਿੱਖਿਆ ਨੀਤੀ ਦਾ ਮਾਮਲਾ, ਜੇ ਜਨਾਬ ਪੰਜਾਬ ਦੇ ਵਿੱਚ ਸਿਲੇਬਸ ਉਹ ਪੜ੍ਹਾਇਆ ਗਿਆ ਜੋ ਆਰ ਐਸ ਐਸ ਚਾਹੁੰਦੀ ਆ, ਜਿਹੜਾ ਭਗਵਾਂ ਕਰਨ ਚਾਹੁੰਦੀ ਆ, ਇਤਿਹਾਸ ਨੂੰ ਇਤਿਹਾਸ ਬਣਾਉਣਾ ਚਾਹੁੰਦੀ ਆ, ਤਾਂ ਫਿਰ ਬੱਚਿਆਂ ਦੀ ਪੜ੍ਹਾਈ ਆ ਜਿਹੜੀ ਉਸ ਦਾ ਵੀ ਉਜਾੜਾ ਹੋਣਾ। ਇਸ ਕਰਕੇ ਸਾਡੇ ਜਿਹੜੇ ਧਰਨੇ ਨੇ ਉਹ ਪੰਜਾਬ ਦੇ ਵਿਦਿਆਰਥੀਆਂ ਲਈ ਤੇ ਸਿੱਖਿਆ ਲਈ ਉਸ ਦੇ ਹੱਕ ਦੇ ਵਿੱਚ ਵੀ ਜਾਂਦੇ ਨੇ।
ਰਵਿੰਦਰ ਸਿੰਘ ਜੀ, ਤੁਸੀਂ ਪਿਛਲੇ ਦਸ ਸਾਲ ਤੋਂ ਲਗਾਤਾਰ ਉਸੇ ਸੈਲਰੀ ਤੇ ਕੰਮ ਕਰ ਰਹੇ ਹੋ, ਪਹਿਲਾਂ ਨਹੀਂ ਮੰਗ ਚੱਕੀ ਤੁਸੀਂ ਇਹ?
ਨਹੀਂ, ਪਹਿਲਾਂ ਇਸ ਬਾਰੇ ਡੈਮੋਕ੍ਰੈਟਿਕ ਟੀਚਰ ਫਰੰਟ ਨੇ ਅ, ਕਾਫੀ ਵਾਰ ਮੀਟਿੰਗਾਂ ਕੀਤੀਆਂ ਨੇ ਤੇ ਮੰਗ ਉਠਾਉਂਦੇ ਰਹੇ ਆ ਸਮੇਂ-ਸਮੇਂ ਤੇ, ਪਰ ਉਹੀ ਗੱਲ ਜਿਵੇਂ ਵਿਕਰਮ ਦੇਵ ਉਹਨਾਂ ਨੇ ਦੱਸੀ ਹੈ ਕਿ ਪਹਿਲਾਂ ਚਾਹੇ congress ਸਰਕਾਰ ਸੀ, ਚਾਹੇ ਅਕਾਲੀ ਸਰਕਾਰ ਸੀ, ਉਹੀ ਲੋਲੀਪੌਪ ਵਾਲੀ ਗੱਲ ਹੈ ਵੀ ਅੱਜ ਕਰ ਦਾਂਗੇ, ਕੱਲ੍ਹ ਕਰ ਦਾਂਗੇ। ਬਸ ਉਹ ਜੇ ਮੁੱਦਾ ਜਿਵੇਂ ਕੇਸ 'ਚ ਹੈ ਤਾਂ ਅ, ਜਿਵੇਂ ਦੁਨੀਆ ਤੋਂ ਰੁਖਸਤ ਹੋ ਗਏ ਪੰਜਾਬੀ ਦੇ ਅਜੀਮ ਤਰੀਮ ਸ਼ਾਇਰ ਪਾਤਰ ਸਾਹਿਬ ਦੀਆਂ ਰਚਨਾਵਾਂ ਨੇ, ਅ, ਫੈਸਲੇ ਸੁਣਦਿਆਂ ਸੁਣਦਿਆਂ ਬਿਰਖ ਹੋ ਗਏ। ਤਾਂ ਉਹੀ ਗੱਲ ਹੈ ਵੀ ਮੇਰੇ ਕੇਸ 'ਚ ਵੀ ਉਹੀ ਹੈ, ਤਰੀਕ ਤੋਂ ਤਰੀਕ, ਤਰੀਕ ਤੋਂ ਤਰੀਕ। ਸਰਕਾਰ ਲਈ ਬੜਾ ਸੌਖਾ ਹੈ ਵੀ ਆਉਣਾ ਤੇ ਦੋ ਮਿੰਟ ਲਈ ਕਹਿਣਾ ਵੀ ਸਾਨੂੰ ਅੱਗੇ ਛੇ ਮਹੀਨੇ ਦੀ ਤਰੀਕ ਦੇ ਦਿਓ, ਸਰਕਾਰ ਤਰੀਕ ਦੇ ਦਿੰਦੀ ਹੈ, ਫੈਸਲੇ ਤੇ ਕੋਈ ਵੀ ਸੁਣਵਾਈ ਨਹੀਂ ਹੁੰਦੀ।
ਫਿਰ ਫਿਰ ਮਨ 'ਚ ਸਾਰਾ ਕੁਝ ਕੀ ਚੱਲਦਾ? ਇੰਨੀ ਪੜ੍ਹਾਈ ਕਰ ਲਈ, ਲੰਮਾ ਸਮਾਂ ਯੂਨੀਵਰਸਿਟੀ 'ਚ ਪੜ੍ਹ ਲਏ, ਪੀ ਐਚ ਡੀ ਐਮਫਿਲ ਵਗੈਰਾ ਕਰ ਲਈਆਂ, ਕੋ ਸਾਰੇ ਟੈਸਟ ਵੀ ਕਲੀਅਰ ਕਰ ਲਏ, ਉਸ ਤੋਂ ਬਾਅਦ ਵੀ ਇੰਨੀ ਸੈਲਰੀ ਤੇ।
ਇਹ ਮਨ 'ਚ ਆਉਂਦਾ ਤਾਂ ਬਹੁਤ ਕੁਛ ਹੈ, ਪਰ ਜਿੱਥੇ ਕੰਮ ਕਰਦੇ ਹਾਂ ਸੋਚਦੇ ਹਾਂ ਵੀ ਜੇ ਸਕੂਲ ਚਲੇ ਗਏ ਉਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ, ਜੇ ਸਕੂਲ ਚਲੇ ਗਏ ਹਾਂ ਤਾਂ ਪੂਰੀ ਤਨਦੇਹੀ ਨਾਲ ਮਨ ਨਾਲ ਉਹਨਾਂ ਬੱਚਿਆਂ ਨੂੰ ਪੜ੍ਹਾਉਣਾ ਹੈ, ਤਾਂ ਫਿਰ ਚਲੋ ਆਪ ਦਾ ਜੀਵਨ ਦਾ ਸੰਘਰਸ਼ ਹੈ, ਉਹ ਕਿਵੇਂ ਨਾ ਕਿਵੇਂ ਤੁਰਦਾ ਰਹਿੰਦਾ ਹੈ। ਤਾਂ ਉਹ ਹੈ ਵੀ ਐਵੇਂ, ਜ਼ਿੰਦਗੀ ਹੈ ਵੀ ਸੰਘਰਸ਼, ਤਾਂ ਉਹਨੂੰ ਸੰਘਰਸ਼ ਦੇ ਰੂਪ ਵਿੱਚ ਹੀ ਅੱਗੇ ਤੋਰਨਾ ਪੈਣਾ।
ਹੂੰ ਕੀ ਆਸ ਲੈ ਕੇ ਖੜੇ ਆ ਜੀ ਤੁਸੀਂ ਇੱਥੇ?
ਅਸੀਂ ਇਹ ਆਸ ਲੈ ਕੇ ਖੜ੍ਹੇ ਹਾਂ ਕਿ ਸਰਕਾਰ ਜਿਹੜੀ ਆ ਸਾਡੇ ਮਸਲੇ ਜਿਹੜੇ ਆ ਉਹ ਹੱਲ ਕਰੂਗੀ। ਅਸੀਂ ਕੋਈ ਨਜਾਇਜ਼ ਮਸਲੇ ਜਿਹੜੇ ਆ ਉਹ ਨਹੀਂ ਚੁੱਕੇ ਹੋਏ, ਸਾਡੇ ਮਸਲੇ ਬੜੇ ਜਾਇਜ਼ ਨੇ, ਤਾਂ ਉਹ ਅਸੀਂ ਆਸ ਕਰਦੇ ਹਾਂ ਇਸ ਸਰਕਾਰ ਤੋਂ ਕਿ ਉਹ ਮਸਲੇ ਸਾਡੇ ਹੱਲ ਕਰੂਗੀ।
ਹੂੰ ਕੱਲ੍ਹ ਦੀ ਮੀਟਿੰਗ 'ਚ ਕੀ ਲੱਗਦਾ?
ਕੱਲ੍ਹ ਦੀ ਮੀਟਿੰਗ ਦੇ ਵਿੱਚ ਜਿਹੜੀ ਸਾਨੂੰ ਮਿਲੀ ਹੈ, ਭਰੋਸਾ ਦਵਾਇਆ ਪ੍ਰਸ਼ਾਸਨ ਨੇ, ਤਾਂ ਉਹਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਕੈਬਨਿਟ ਮੰਤਰੀ ਜਿਹੜੇ ਨੇ ਸਾਡੀ ਗੱਲਬਾਤ ਨੂੰ ਅੱਗੇ ਸਿੱਖਿਆ ਮੰਤਰੀ ਨੂੰ ਪੁੱਟ ਕਰਨਗੇ ਜਾਂ ਆਪਣੀ ਕੈਬਨਿਟ ਦੇ ਵਿੱਚ ਰੱਖਣਗੇ, ਕਿਉਂਕਿ ਸਾਡਾ ਜਿਹੜਾ ਇਹ ਮਸਲਾ ਇਹ ਬਹੁਤ ਹੀ, ਜਿੰਨੇ ਵੀ ਮਸਲੇ ਅਸੀਂ ਰੱਖੇ ਨੇ, ਚਾਹੇ ਉਹ ਬੀ ਪੀ ਓ ਦੀ ਕਰਪਸ਼ਨ ਵਾਲਾ ਮਸਲਾ ਹੋਵੇ ਜਾਂ ਸਾਡੇ ਸਾਥੀਆਂ ਦੀ ਰੈਗੂਲਰਾਈਜੇਸ਼ਨ ਵਾਲਾ ਹੋਵੇ, ਪੁਰਾਣੀ ਪੈਨਸ਼ਨ ਵਾਲਾ ਹੋਵੇ, ਜਿੰਨੇ ਵੀ ਮਸਲੇ ਨੇ ਸਾਡੇ ਜੈਨੂਅਨ ਮਸਲੇ ਨੇ, ਇਹਨਾਂ ਨੂੰ ਸਰਕਾਰ ਜਲਦ ਤੋਂ ਜਲਦ ਜਿਹੜਾ ਉਹ ਹੱਲ ਕਰੇਗੀ।
ਬਹੁਤ ਸ਼ੁਕਰੀਆ ਜੀ।
ਧੰਨਵਾਦ।
ਸੋ ਦੋਸਤੋ, ਇਹ ਅਧਿਆਪਕ ਨੇ ਜਿਨ੍ਹਾਂ ਨੇ ਬੱਚਿਆਂ ਦਾ ਭਵਿੱਖ ਬਣਾਉਣਾ, ਪਰ ਅੱਜ ਅ, ਬੱਚਿਆਂ ਦਾ ਭਵਿੱਖ ਬਣਾਉਣ ਵਾਲੇ ਅਧਿਆਪਕ ਖੁਦ ਰੋਡਾਂ ਤੇ ਬੈਠੇ ਨੇ, ਪ੍ਰਦਰਸ਼ਨ ਕਰ ਰਹੇ ਨੇ ਤੇ ਆਸ ਕਰਦੇ ਨੇ ਕਦੇ ਨਾ ਕਦੇ ਰੈਗੂਲਰ ਹੋਣਗੇ। ਤੇ ਸਮੇਂ ਦੀਆਂ ਸਰਕਾਰਾਂ ਨੇ ਜਾਂ ਉਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀ ਕੁਝ ਕੀਤਾ, ਤੁਸੀਂ ਸਾਰੇ ਜਾਣਦੇ ਹੋ। ਕੈਮਰਾਮੈਨ ਰਾਮ ਸੋਹੀ ਦੇ ਨਾਲ ਮੈਂ ਜਸਪ੍ਰੀਤ, ਪਟਿਆਲਾ।